ਸਿਰੇ ਤੋਂ। ਚੱਲ ਮਿਣ ਸਲਵਾਰ। ਸਲਵਾਰ ਦੀ ਲੰਬਾਈ ਮਿਣ ਭਾਈ। 31 ਇੰਚ। 31, ਦੋ ਵਾਰੀ 31 31 ਕਰ ਲਈ। ਕੱਪੜਾ ਮੈਨੂੰ ਲੱਗਦਾ 3 ਮੀਟਰ ਹੋਊਗਾ, 2.75 ਆਊਗਾ। ਇਹ ਆਪਾਂ, ਹਾਂ, ਬਸ 34 ਕੁ ਇੰਚ ਦੀ ਸਲਵਾਰ ਆ ਗਈ, 31 ਕੁ ਇੰਚ ਦੀ ਆਪਾਂ ਕਟਾਈ ਕਰ ਲਈ। ਬੈਲਟ ਆ ਜਿਹੜੀ ਉਹ ਆਪਾਂ ਲੰਬਾਈ ਦੀ ਥੋੜ੍ਹੀ ਜਿਹੀ ਛੋਟੀ ਲਾਉਂਦੇ ਆਗੇ, 5 ਕੁ ਇੰਚ ਦੀ ਲਾਉਂਦੀਆਂ ਨੇਗੀਆਂ ਵਿੱਚ ਤਾਂ ਕਹਣਾ ਆਪਾਂ 5 ਇੰਚ ਦੀ ਲਾਉਂਦੇ ਨਹੀਂ, ਉਹ ਥੱਲੇ ਝੁਕੀ ਜਾਂਦੀ ਸਲਵਾਰ, ਫਿਰ 5 ਇੰਚ ਦੀ ਨਹੀਂ ਲੋਟ ਰਹਿੰਦੀ ਹੈਗੀ।
ਹੁਣ ਬਸ ਸਲਵਾਰ ਹੀ ਕੱਟ ਲਾਂਗੇ ਐ।
ਬਸ ਇਹ ਆ ਇੰਨਾ ਕੱਪੜਾ ਬਚ ਗਿਆ।
ਹਾਂ।
ਬਸ ਇਹ ਲਾ ਦੇ, ਬੈਲਟ ਬੁਲਟ ਲੱਗ ਜੂਗੀ ਉਹਦੀ, ਸਲਵਾਰ ਹਲਕੀ ਜਿਹੀ ਵਧੀਆ ਬਣ ਜੂਗੀ। ਬਾਹਲੀ ਭਾਰੀ ਦਾ ਕੀ ਫਾਇਦਾ ਸਲਵਾਰ ਦਾ, ਗੋਡਿਆਂ ਤੇ ਤਾਂ ਲਾਉਣ ਲੱਗੂਗੀ। ਚੁੰਨੀ ਲੈ ਸਿਰ ਤੇ ਫਿਰ ਮੂਹਰੇ ਫਿਰਦਾ ਵਾ।
ਤੂੰ ਮੇਰੀ ਵੀਡੀਓ ਨਾ ਬਣਾਓ।
ਉਰੇ ਆ ਜਾ ਆਪਣਾ ਨਿਰਵੈਰ ਓਏ। ਚਾ ਚਾ, ਇਹ ਸਾਡਾ ਜਪ ਨਿਰਵੈਰ ਆ ਫਿਰਦਾ, ਆ ਫਿਰਦੀ ਆ ਗਈ, ਆ ਫਿਰਦੀ ਆ ਗਈ, ਆ ਫਿਰਦੀ ਆ। ਚਲੋ, ਆਹ ਲਾ ਦੇ ਜਿਹੜਾ ਵੱਧਦਾ ਕੱਪੜਾ ਬਸ, ਇਹ ਬੈਲਟ ਤਾਂ ਲਹਿ ਜਾਊਗਾ। ਹਾਂ, ਇਹ ਲਾ ਦੇ, ਆਹ ਲਾ ਦੇ ਤੂੰ ਇਹਨੂੰ। ਹੁਣ ਕੈਂਚੀ ਤੂੰ ਲਿਆਈ ਹੋਵੇਂਗੀ। ਇਹ ਫੜ, ਉਹ ਗਿਰ ਗਿਆ, ਉਹ ਗਿਰ ਗਿਆ। ਬਾਬਾ ਸੱਟ ਤਾਂ ਨਹੀਂ ਵੱਜੀ। ਚੱਲ।
ਇੱਥੇ ਬਹਿ ਜਾ।
ਕੱਟ ਤੂੰ ਦਮ ਦੇ ਕੋਲ। ਦੂਹਰਾ ਕਰਕੇ ਇਹਨੂੰ ਕੱਪੜੇ ਨੂੰ। ਪਾਸੇ ਹਟ ਜਾ ਮੁੰਡਿਆ, ਪਾਸੇ ਹਟ ਜਾ। ਢੂਹੇ ਤੇ ਲੱਗਿਆ ਖੜਾ ਨਾਲ।
ਅੱਛਾ, ਅੱਛਾ, ਨਾ ਕਰ, ਪਰੇ ਹੋ ਜਾ।
ਦੂਹਰਾ ਕਰ ਲਾ, ਦੂਹਰਾ ਕਰਕੇ ਇਹਦੇ ਵਿੱਚੋਂ ਜਿਹੜੇ ਆਪਾਂ ਪੌਂਚੇ ਕਹਿ ਦਿੰਦੇ ਆ, ਗੋਡੇ ਕਹਿ ਦਿੰਦੇ ਆ, ਉਹ ਤੋਂ ਵਿੱਚੋਂ ਨਿਕਲ ਜਾਣਗੇ। ਹੁਣ ਬਾਹਲੀਆਂ ਭਾਰੀ ਸਲਵਾਰਾਂ ਜੇ ਕੋਈ ਪਾਉਂਦੇ ਨੇ, ਹਲਕੀ ਜਿਹੀ ਸਲਵਾਰ ਪਾਉਂਦੇ ਆ। ਕਰਾਵਾਂ ਸਹੀ?
ਆ ਲਓ ਜੀ, ਹੁਣ ਅਸੀਂ ਪਾਉਣ ਜਾ ਰਹੇ ਹਾਂਗੇ ਗੋਡੇ।
ਤੇ ਜਿਹੜੇ ਹੁਣ ਆਪਾਂ ਦੂਹਰਾ ਕੱਪੜਾ ਕਰ ਲਿਆ, ਦੋ ਵਾਰੀ ਆਪਾਂ ਲੈਂਥ ਮਿਣ ਲਈ ਸਲਵਾਰ ਦੀ ਮਿਣ ਕੇ ਤੇ ਫਿਰ ਝੋਲੀ ਦਾ ਦੂਹਰਾ ਮਿਣ ਲਿਆ। ਤੇ ਆਹ ਇੰਨਾ ਕੱਪੜਾ ਆਪਾਂ ਨੇ ਮੋੜਤਾ ਇਹਦੇ ਨਾਲ, ਜਿਹੜੇ ਆਪਾਂ ਗੋਡੇ ਪਾਉਣੇ ਨੇ। 6 ਇੰਚ ਦੇ ਆਪਾਂ ਗੋਡੇ ਰੱਖਣੇ, 7 ਇੰਚ ਦੀ ਮੂਹਰੀ ਹੈਗੀ, 1.5 ਕੁ ਇੰਚ ਆਪਾਂ ਇੱਧਰੋਂ ਲੈ ਲਾਂਗੇ। ਆਹ ਦੇਖੋ, 34 ਇੰਚ ਦੀ ਸਲਵਾਰ ਦੀ ਕਟਾਈ ਆਪਾਂ 31 ਇੰਚ ਕਰਿਆ ਗਾ। ਆਪਾਂ 4 ਕੁ ਇੰਚ ਦੀ ਬਿਲਟ ਲਾਵਾਂਗੇ, ਕੁਛ ਸੋਹਣਾ ਚ ਆ ਜਾਊਗਾ। ਤੇ ਆਹ 31 ਇੰਚ ਦੀ ਆਪਾਂ ਨਿਸ਼ਾਨੀ ਲਾ ਲਈ। ਤੇ ਹੁਣ ਆਪਾਂ ਨੇ 7 ਇੰਚ ਦੀ ਮੂਹਰੀ ਰੱਖਣੀ ਹੈਗੀ। 6 ਇੰਚ ਦੇ ਆਪਾਂ ਜਿਹੜੇ ਬਾਲੇ ਨੇ, ਗੋਡੇ ਕਹਿੰਦੇ ਨੇ, ਉਹ ਪਾਏ ਨੇ। ਆਪਾਂ 1.5 ਕੁ ਇੰਚ ਆਪਾਂ ਇੱਧਰੋਂ ਲੈ ਲਾਂਗੇ। 1.5 ਇੰਚ ਇੱਧਰੋਂ ਲੈ ਲਿਆ ਤੇ ਹੁਣ ਇਹ ਬਣ ਗਿਆ 7.5, 7 ਦੀ ਮੂਹਰੀ ਹੋ ਜੂਗੀ ਤੇ ਅੱਧਾ ਇੰਚ ਸਿਉਣ ਦਾ ਆ ਜੂਗਾ। ਤੇ ਹੁਣ ਇੱਧਰੋਂ ਸਲਵਾਰ ਮਿਣ। 31 ਇੰਚ ਦੀ ਆਪਾਂ ਨੇ ਇੱਧਰੋਂ ਮਿਣ ਲਈ, 1.5 ਇੰਚ ਆਪਾਂ ਇੱਧਰੋਂ ਲਾਤਾ। ਤੇ ਮੈਂ ਥੋੜ੍ਹਾ ਜਿਹਾ ਮਿਣਦੀ ਘੱਟ ਆਂ, ਐਂ ਤੱਕ ਜੀ ਆਈ ਹੋਈ ਹੈਗੀ ਬਸ, ਮੈਨੂੰ ਤਾਂ ਵੀ ਡੇਢ ਬਣ ਜਾਂਦਾ ਹੈਗਾ, ਹਿਸਾਬ ਹੀ ਆਇਆ ਹੋਇਆ ਹੈਗਾ। ਕੈਂਚੀ ਤੋਂ। ਆਹ ਜਿਹੜੇ ਆਪਾਂ ਗੋਡੇ ਉਹ ਕਰੇ ਨੇਗੇ ਤੇ ਇਹ ਗੋਡਿਆਂ ਦੀ ਐਂ ਕੱਟ ਪਾ ਦੇ, ਖੜਮੀ ਜਿਹੀ ਸਲਵਾਰ ਹੋ ਜਾਂਦੀ ਹੈ ਇਹ। ਆਹ ਚੀਜ਼ ਇੱਥੋਂ ਐਂ ਕੱਟੀ ਜਾਊਗੀ। ਐਂ ਕੱਟ ਕੇ ਜਿਹੜੇ ਹੁਣ ਆਪਾਂ ਜਿੱਥੋਂ ਗੋਡੇ ਮੋੜੇ ਨੇ, ਇੱਥੇ ਐਂ ਆਪਾਂ ਟੱਕ ਲਾ ਦਿੰਦੇ ਹਾਂ। ਇਹ ਟੱਕ ਤੇ ਸਿਉਣ ਵੱਜ ਜੂਗੀ, ਆਪਾਂ ਨਾਲੋਂ ਗੋਡੇ ਨਾਲੋਂ ਨਹੀਂ ਲਾਹੁੰਦੇ ਹੈਗੇ।
ਸਲਵਾਰ ਦੇ ਵਿੱਚ ਹੀ ਜੜੇ ਜਾਣਗੇ।
ਵਿੱਚ ਹੀ ਜੜੇ ਜਾਣਗੇ ਇਹ ਗੋਡੇ, ਆਪਾਂ ਨਾਲੋਂ ਲਾਹੁੰਦੇ ਨਹੀਂ ਗੇ ਹੈਗੇ। ਬਸ ਸਿਉਣ ਵੱਜੂਗੀ ਜ਼ਰੂਰ ਗੋਡਿਆਂ ਦੀ ਇਹ। ਇੰਚ ਦਾ ਆਪਾਂ ਨੇ ਇਹ ਦੇਖੋ, ਹੁਣ ਆਪਾਂ ਸਲਵਾਰ ਇੱਥੇ ਲਾ ਇੰਚ ਦੀ ਇੱਧਰੋਂ ਆਪਾਂ ਕਾਟ ਪਾ
ਜਪ ਨਿਰਵੈਰ ਇੱਧਰ।
ਇੱਧਰ ਹੋ ਮੁੰਡਾ, ਪਾਸੇ ਪੁੱਤ। ਪੱਖੇ ਨਾਲ ਹੀ ਉੱਡੀ ਜਾਂਦਾ ਗਾ ਇਹ।
ਨਾ, ਨਾ, ਇਹ ਨਹੀਂ ਕਰਦੇ ਹੁੰਦੇ।
ਆਹ ਹੁਣ ਆਪਾਂ ਇੱਥੋਂ ਕੱਟ ਲਾਂਗੇ। ਇਹ ਆਪਾਂ ਲਾਤਾ। ਇਹ ਹੁਣ ਆਪਾਂ ਤਾਂ ਹੱਥ